ਸਰ੍ਹੋਂ ਪੱਕ ਵੀ ਗਈ ਤਾਂ آپاں ਤੋੜਿਆ ای نہیں مڑ کے، اک واری بنایا ساگ ایہدے وچوں۔ ادھر تاں پھل نکل آئے آ۔
اوہ اگے ہیگا۔
اوتھے آ جاؤ۔ اوہ تاں بوٹے سوہنے ہو گئے نا۔ باہرلے باہرلے زیادہ موٹے ہوندے آ۔ آہ کنا سائز آ؟ نہیں پتا لگدا۔ کاہتوں؟
اجے سال دے نہیں ہوئے۔
ہاں، نہیں پر اوداں کئی کئی تاں کافی موٹے آ۔ جیہڑے تسیں پنڈ سفیدے لائے، اوہ کڈے کڈے آ؟
اوہ تاں اجے ہن لائے آ۔
ہاں۔
اوہ تاں بہت چھوٹے آ۔
فیکٹری والیاں نال گل کر لئیے۔
آہو۔
ہاں۔ پک ای گئیاں، رہ گیا تھوڑا ای ہن۔ اجے دسیا نہیں دیکھ لا توں۔ ختم ہون والا ساگ۔ دیکھ لے، باہروں باہروں توڑن ڈئے آ، وچ نہیں وڑدے وی تیرے پٹھے نہ خراب ہون۔ پر لوکی نہیں ترس کردے۔
لوکی ترس نہیں کردے۔
لوکی ترس نہیں کردے کہ اجے نے پٹھے وڈھنے آ۔
ہاں۔ اوہ یکدم۔
اجے دا دکھ درد کوئی نہیں سمجھدا۔ اجے گندلاں تاں کافی توڑیاں اوئے۔
کافی توڑ لیا۔
آہو۔
ادھو ادھ مکا دتا۔
ادھو ادھ۔
گلاں توں جو کرنے نوں۔
توں مزے مارنا ہے۔
اجے دا دیکھ لا اج فون، ایہہ بیٹری جگدی رہ گئی اجے، تاں وی مک گیا ہے نا۔ اوداں کہندے گلاں کر کے مکدا۔ اجے آہ بہت موٹیاں اوئے۔
کوئی کوئی ہیگا موٹی، کوئی کوئی توڑ دتی آ ساری۔
ایہہ ساڈے ورگیاں ادھیاں تے تیرے ورگیاں ای آ، پتلیاں پتلیاں۔ اج بابا جی نوں ساگ کھلاؤنا آ۔
کھلا لو، کھلا لو۔ ہرے ہرے۔
ہاں۔ ایتھے کو ہیگیاں اوداں۔
گل باتاں کریا کر۔
گلاں۔
اج تیرا یوٹیوبر بھا جی بولدا نہیں۔ ہے جے، اج تیرا یوٹیوبر بھا جی بولدا نہیں۔
بولدا ای نہیں، پتا کی ہو گیا۔
غصے ہو گیا لگدا تیرے نال۔
اپنا طرف بھی تھوڑا سا کیمرہ فوکس کرو۔
ہاں، ادھر فوکس کرو۔
آہ دستانہ بڑا سوہنا پایا اوہ۔
ہاں۔
سردار نے لیا کے دتا؟
آہو۔
ایہنے اج اوہ وڈھیا نہیں گا اوتھے۔
کی؟
توت، تاں کر کے پایا اوہنے۔
کیمرہ مین فوکس کرو۔
ہاں، فوکس کرو اجے پر۔ اجے پٹھے وڈھی جاندے۔
کیمرہ مین فوکس کرو دیدی پہ، ساگ توڑنے آئی آ۔
ہاں۔ اج اجے نے ساگ توڑنا چاہیدا فیر اسیں وی چل جائیے کھیتاں۔
آ تیرا بھجیا ڈگ چلا۔
کیہڑا بھجیا؟
<laughs>
ਭੁਜੀਆ।
ਅਜੇ ਇੰਨੀਆਂ ਵਧੀਆ ਵਧੀਆ ਗੰਦਲਾਂ ਤੂੰ ਗਾਂ ਨੂੰ ਖਿਲਾਈ ਜਾਂਦਾ।
ਹੋਰ ਇਨਸਾਨ ਖਾਂਦਾ ਨਹੀਂ ਤਾਂ ਪਸ਼ੂ ਨੂੰ ਕਿੱਥੋਂ ਖਿਲਾਈਏ?
ਪੱਠਿਆਂ ਚੋਂ ਕੱਢ ਲਾ ਨਾ।
ਪੰਮੇ ਚਾਚੇ ਦਾ ਦਬਕਾ ਆ ਸਾਡੇ ਦਾ।
ਹਾਂ, ਵਹੀ ਬਚਾਇਆ।
ਕਿਸੇ ਨੂੰ ਖੜਕਣ ਨਹੀਂ ਦਿੰਦਾ ਇੱਥੇ।
ਵਹੀ ਬਚਾਇਆ।
ਸਹੀ ਗੱਲ ਆ, ਪੰਮੇ ਚਾਚੇ ਕਰਕੇ ਹੀ ਆ। ਨਹੀਂ, ਉਹ ਤਾਂ ਲੋਕੀ ਖਰਾਬ ਵੀ ਬਹੁਤ ਕਰਦੇ ਆ ਨਾ, ਏਦਾਂ ਵੀ ਦੇਖਦੇ ਵੀ ਹੈ ਨਹੀਂ ਨਾ। ਹੁਣ ਏਦਾਂ ਜਿੱਦਾਂ ਤੂੰ ਪੱਠੇ ਵੱਢਦਾ, ਜਿਹੜਾ ਮਰਜ਼ੀ ਲੈ ਜਾਵੇ। ਆਪਾਂ ਵਧੀਆ ਗੰਦਲ ਨੂੰ ਤਾਂ ਫਿਰ ਹੱਥ ਪਾਉਣਾ ਹੁੰਦਾ।
ਆਹੋ। ਉਹਨੇ ਛਿਲਵਾ ਕੇ ਰੱਖਿਆ ਹੈ।
ਉਹ ਫਿਰ ਹੁਣ ਬਾਰੀ ਸਿਰ ਛਿੱਲਣਾ ਨਹੀਂ ਉਹਨੂੰ।
ਸੁੱਕਣਾ ਨਹੀਂ ਗੰਨਾ।
ਲੋਕਾਂ ਨੇ ਹਫ਼ਤਾ ਹਫ਼ਤਾ ਪਹਿਲਾਂ ਵੀ
ਅਜੇ, ਹੁਣ ਤੂੰ ਤੇ ਤੇਰਾ ਭਾਜੀ ਤੋੜੋ ਥੋੜ੍ਹਾ ਜਿਹਾ ਸਾਗ। ਮੈਂ ਤੋੜ ਲਿਆ ਆਪਣੇ ਹਿੱਸੇ ਦਾ।
ਤੋੜੀਏ?
ਤਾਂ ਹੋਰ ਦੇਖਣਾ ਆਉਂਦਾ, ਤੋੜਨਾ ਆਉਂਦਾ ਦੋਨਾਂ ਨੂੰ। ਚਲੋ। ਖਾਣਾ ਨਹੀਂ ਆਉਂਦਾ। ਹਾਂ, ਏਦਾਂ ਨਹੀਂ। ਇਹ ਵਾਲੀ ਮੁੱਕਣੀ ਸਰ੍ਹੋਂ, ਜਾਨੂੰ ਇੱਧਰ ਸ਼ੁਰੂ ਹੋ ਜਾਣੀ ਆ। ਇਹਨੂੰ ਪਾਣੀ ਲਾਉਂਦਾ ਨਹੀਂ ਅਜੇ, ਪਤਾ ਨਹੀਂ ਖਰੇ ਸੁੱਕੀ ਇਹ, ਐਤਕੀਂ ਬਣਾਉਣੀ ਆ।
ਸਰਦਾਰ ਹੁਕਮ ਦਊਗਾ ਫੇਰ ਹੀ ਆ।
सरदार के हुक्म से पत्ता नहीं हिलता।
ਆਹੋ।
ਹਾਂ।
हुक्म से कि हुक्म के बिना?
हुक्म के बिना।
ਦੇਤਾ। ਅਜੇ ਹੁਣ ਆਉਣ ਵਾਲੇ ਟਾਈਮ 'ਚ ਐਨ ਵਧੀਆ। ਦੇਖੋ ਤਾਂ ਇੱਕ ਹੱਥ ਨੂੰ ਦਸਤਾਨਾ ਪਾਇਆ ਮਾਰ। ਉਹ ਮੈਂ ਵਿੱਚ ਵੜੀ ਨਹੀਂ ਤੇ ਤੂੰ ਕਿੱਦਾਂ ਵਿੱਚ ਵਾਢਾ ਪਾਈ ਜਾਂਦਾ ਆ?
ਸਾਗ ਅੰਦਰ ਅੰਦਰ ਹੈਗਾ, ਬਾਹਰ ਬਾਹਰ ਹੈ ਨਹੀਂ ਤਾਂ।
ਅੱਛਾ, ਤਾਂ ਹੀ ਫੇਰ ਤੇਰੇ ਨਾਲ ਤੇ ਜੇ ਲੋਕੀ ਤੋੜਦੇ ਤਾਂ ਫੇਰ ਤੂੰ ਗੁੱਸੇ ਹੋ ਜਾਂਦਾ ਆ।
ਮੇਰਾ ਖੇਤ ਹੈ, ਮੈਂ ਜੋ ਮਰਜ਼ੀ ਕਰਾਂ।
ਹਾਂ, ਇੱਧਰ।
ਅੰਦਰ ਵੜਾਂ ਚਾਹੇ ਬਾਹਰ ਤੋੜਾਂ। ਵੱਢਣਾ ਤਾਂ ਮੈਂ ਹੀ ਆ।
ਵੈਸੇ ਤੂੰ ਥਾਂ ਥੋੜ੍ਹਾ ਘੇਰਦਾ ਆ, ਜਿੱਦਾਂ ਬੁੜ੍ਹੀਆਂ ਵੜਦੀਆਂ ਸਾਡੇ ਵਰਗੇ, ਉਹ ਮਿੱਧਦੇ ਜ਼ਿਆਦਾ। ਤੇਰੇ ਤੂੰ ਜਿੱਥੋਂ ਦੀ ਲੰਘਿਆ, ਉੱਥੇ ਨਹੀਂ ਇੰਨਾ ਉਹਦਾ ਖਰਾਬ ਹੁੰਦੇ।
ਭਾਜੀ, ਆ ਜਾ, ਸਾਗ ਤੋੜੀਏ।
ਅੱਜ ਭਾਜੀ ਕੁਛ ਡਾਊਨ ਜਿਹੇ ਲੱਗਦੇ ਆ, ਕੀ ਹੋ ਗਿਆ ਹੈ ਅਜੇ? ਅੱਜ ਤੇਰੇ ਭਾਜੀ ਨੂੰ ਕੁਛ ਹੋ ਗਿਆ ਲੱਗਦਾ।
ਕੀ ਕਹਿੰਦੇ ਉਹਨੂੰ? ਰਿਕਵਰੀ, ਕੀ ਕਹਿੰਦੇ?
ਰਿਕਵਰੀ ਨਹੀਂ ਮਿਲੀ। ਹਾਂ, ਲੈ ਦੱਸ। ਆ ਤਾਂ ਹੀ ਉਦਾਸ ਆ। ਝਾਵਾਂ ਦੇ ਬੰਦਿਆਂ ਨੂੰ ਕਹਿ ਕੇ ਰਿਕਵਰੀ ਕਰਾਓ। ਕਿ ਸਾਡੇ ਸੈਕਟਰੀ ਸਾਹਿਬ ਉਦਾਸ ਆ, ਉਹ ਤਾਂ खेतों में जाके बोलते ही नहीं।
बोलते ही नहीं।
ਹਾਂ।
ਅਗਲਾ ਨੂੰ ਬੋਲੂਗਾ, ਖਬਰ ਮਿਲੂਗਾ, ਫੇਰ ਹੀ ਜਾਣਗੇ ਉੱਥੇ।
ਸਹੀ ਗੱਲ ਆ।
ਦੇਣ।
ਦੇਖ ਲਾ, ਅਜੇ ਨੂੰ ਵੀ ਪਤਾ ਰਿਕਵਰੀ ਆ। ਹਾਂ।
ਫੇਰ ਹੀ ਰੋਕਣਾ ਮਿਲੂਗਾ ਮਹਾਤਮਾ ਗਾਂਧੀ।
ਇੰਨਾ ਕੁ ਇੱਕ ਵਾਰੀ ਹੋਰ ਤੋੜਦੇ ਫੇਰ ਬਸ ਬਹੁਤ ਆ, ਕਿਉਂਕਿ ਆਪਣੇ ਕੋਲ ਪਾਲਕ ਪੂਲਕ ਉੱਥੇ ਵਾਧੂ ਆ।
ਪਾਲਕ ਵੀ ਉੱਥੇ ਮੁੱਕ ਗਿਆ ਆ।
ਨਹੀਂ, ਆਪਾਂ ਤੋੜੀ ਨਹੀਂ, ਉਦਣ ਦੀ ਤੋੜੀ ਆ ਜਿੱਦਣ ਪਹਿਲਾਂ ਸਾਗ ਬਣਾਇਆ ਸੀ। ਅਜੇ ਨੇ ਪਾਤੀ ਪੂਰੀ। ਤੁਹਾਨੂੰ ਸੱਚੀ ਨਹੀਂ ਪਤਾ ਉਹਦਾ ਕਿਹੜਾ ਸਾਗ ਤੋੜੀ ਦਾ?
ਮੈਂ ਕਿਹੜਾ ਤੋੜਿਆ ਕਦੀ।
ਲੈ ਦਾ ਹਾਏ ਅਜੇ ਆ ਤੂੰ ਕਿੰਨਾ ਉਹਦਾ ਮਿੱਧਿਆ ਓਏ।
ਕੋਈ ਨਹੀਂ, एक बार ਬੜ ਹੋ ਜਾਊਗਾ ਨਾ ਤਾਂ ਫੇਰ ਬਰਾਬਰ ਹੋ ਜਾਊਗਾ ਉਸ।
ਨਹੀਂ, ਬਰਾਬਰ ਤਾਂ ਹੋ ਜੂ, ਪਰ ਤੂੰ ਤਾਂ ਜ਼ਿਆਦਾ ਹੀ ਕੁਛ। ਚੱਲ ਬਹੁਤ ਆ ਹੁਣ, ਇੰਨਾ ਕੀ ਚਾਹੀਦਾ ਉਦਾਂ।
ਸਾਗ।
ਉਹ ਦੇਖ ਤਾਂ ਇੱਕ ਫਿਰ ਜ਼ਿਆਦਾ ਫਿਰ ਮੁੜ ਕੇ ਐਵੇਂ ਲੋਕਾਂ ਨੂੰ ਵੰਡੀ ਜਾਓ। ਪਹਿਲਾਂ ਜਿਹੜਾ ਉਦਣ ਲੈ ਕੇ ਗਏ ਸੀਗੇ, ਕਿੰਨਾ ਹੀ ਬਣਾ ਬਣਾ ਕੇ ਫਿਰ ਮੁੜ ਕੇ ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ।
ਇਤਨਾ ਤਾਂ ਹੋ ਜਾਏਗਾ।
ਬਸ ਬਹੁਤ ਆ, ਬੰਨ੍ਹ ਦੇ ਇਹਨੂੰ। ਇੰਨਾ ਕੀ ਬਣਾਉਣਾ ਆ। ਅੱਗੇ ਦੇਖ ਲੈ ਬੁੜੀਆਂ ਉਹ ਤਾਂ ਸਿਰ ਤੇ ਰੱਖ ਕੇ ਜਾਂਦੀਆਂ ਸੀਗੀਆਂ। ਹੁਣ ਵਾਹ ਏਦਾਂ ਕੱਛੇ ਮਾਰ ਕੇ ਦੌੜੇ ਜਾਓ। ਸਾਨੂੰ ਤਾਂ ਫੇਰ ਮੈਂ ਕਹਿੰਦੀ ਵੱਟਾਂ ਵੁੱਟਾਂ ਤੇ ਮਾੜਾ ਮੋਟਾ ਤੁਰਨਾ ਆਉਂਦਾ, ਨਿਆਣਿਆਂ ਸਾਡਿਆਂ ਨੂੰ ਤਾਂ ਆਇਆ ਹੀ ਨਹੀਂ ਕਰਨਾ।
ਨਿਆਣਿਆਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਸਾਗ ਕਿੱਦਾਂ ਹੁੰਦਾ, ਬੀਜੀ ਦਾ ਹੈ ਕਿ ਕਿੱਥੋਂ ਹੱਟੀਆਂ ਤੋਂ ਮਿਲਦਾ।
ਗੱਲ ਸੁਣੋ, ਸਾਗ ਤਾਂ ਉਹਨਾਂ ਦੇ ਭਾਪੇ ਨੂੰ ਵੀ ਨਹੀਂ ਪਤਾ ਲੱਗਦਾ ਕਿਹੜੀ ਗੰਦਲ ਤੋੜਨੀ ਕਿਹੜੀ ਨਹੀਂ। ਤੁਸੀਂ ਵੀ ਨਹੀਂ ਉਦੋਂ ਸੱਚੀ ਕਦੀ ਤੋੜਿਆ?
ਕਦੀ ਲੋੜ ਹੀ ਨਹੀਂ ਪਈ ਤੋੜਨ ਦੀ।
ਪਰ ਨਹੀਂ ਤਾਂ ਪਤਾ ਤਾਂ ਹੋਣਾ ਚਾਹੀਦਾ।
ਪਤਾ ਹੀ ਆ ਕਿ ਇੱਕ ਵਾਰੀ ਤੋੜਦੇ ਤਾਂ ਤੀਏ ਦਿਨ ਤੋਰੀ ਰੱਖਿਆ ਕਰਨਾ।
ਲੈ ਦੱਸ। ਅੱਛਾ, ਤੁਸੀਂ ਤਾਂ ਨਹੀਂ ਤੋੜਿਆ।
ਹਾਂ।
ਹਾਂ, ਪਿਛਲੀ ਗੱਲ ਦਾ ਤਾਂ ਹੁਣ ਪਤਾ ਲੱਗਾ। 10 ਮਿੰਟ ਲੱਗੇ ਹੋਣੇ ਉਹਦਾ ਸਾਗ ਤੋੜਨ ਨੂੰ, ਨਾਲੇ ਵਧੀਆ ਖੇਤਾਂ ਦਾ ਗੇੜਾ ਲੱਗ ਗਿਆ।
ਡੈਡੀ ਕਹਿੰਦੇ ਚਾਲੂ ਕਰ ਦੇ, ਮੁੜ ਕੇ ਮੈਂ ਲਾ ਲੈਣਾ ਉੱਤੇ।
ਕਿਆ ਵਾਲੀਆਂ ਗਲੀਆਂ, ਆਹੀ ਸੜਕ ਰਹਿ ਗਈ ਚੱਜ ਦੀ ਆਪਣੇ ਤਾਂ, ਐਦਾਂ ਰੋੜੇ ਪੈਂਦੇ ਨਾ। ਆਏ ਪੱਥਰ, ਇੱਥੇ ਤਾਂ ਬੰਦਾ ਥੱਕ ਥੱਕ ਵੱਜ ਜਾਂਦਾ। ਲਓ ਗੁਰਮੀਤ ਕੌਰ ਜੀ, ਮੀਤ ਕੌਰ ਜੀ ਲਈ ਗਿਫਟ ਆ ਗਿਆ ਹੁਣ ਸਾਗ।
ਚਲੋ, ਆਪਾਂ ਇੱਕ ਗਿਫਟ ਜਿਹੜਾ ਕਰ ਲਿਆ ਆ ਚੱਕਣੇ।
ਇੱਧਰ ਨਾਲ ਤੁਲਸੀ ਦੇ ਪੱਤੇ ਤੋੜ ਕੇ ਰੱਖ ਲਏ ਆ, ਹੁਣ ਇੱਧਰ ਸਾਗ ਤੇ।